Radiofm ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਜਗਦੀਪ ਸਿੰਘ ਰੰਧਾਵਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲਬਾਤ ਕਰਾਂਗੇ ਆਪਾਂ ਜਿਹੜਾ ਪਰਸੋਂ ਨਿਊਜ਼ ਆਈ ਸੀ ਕਨੇਡਾ ਦੀ ਇਕੋਨਮੀ ਲਈ ਜਿਹੜਾ ਬਹੁਤ ਹੀ ਖਤਰਨਾਕ ਚੀਜ਼ ਆ ਵੀ ਇਕਤਾਲੀ ਹਜ਼ਾਰ ਜੌਬ ਚਲ ਗਈ, ਇਹਦਾ ਕਨੇਡਾ ਦੀ ਇਕੋਨਮੀ ਤੇ ਕੀ ਅਸਰ ਪਊਗਾ। ਬਹੁਤ ਜ਼ਿਆਦਾ ਹੋਰ ਵੀ ਫੈਕਟਰ ਨੇ ਕਨੇਡਾ ਦੀ ਇਕੋਨਮੀ ਵਾਸਤੇ। ਲੋਕਾਂ ਦੀ ਬਹੁਤ ਜ਼ਿਆਦਾ ਆਸ ਆ ਜਿਹੜੇ ਨਵੇਂ ਪ੍ਰਧਾਨ ਮੰਤਰੀ ਬਣੇ ਨੇ। ਪਿਛਲੇ ਜਿਹੜੇ ਪ੍ਰਧਾਨ ਮੰਤਰੀ ਮਿਸਟਰ ਟਰੂਡੋ ਹੋਣੀ ਚਲ ਗਏ, ਉਹਨੇ ਚੰਗੇ ਕੰਮ ਨਹੀਂ ਕੀਤੇ। ਜਗਮੀਤ ਸਿੰਘ ਹੋਣੀ ਆਪੋਜੀਸ਼ਨ ਸੀਗੇ, ਸਾਰੇ ਉਹਨਾਂ ਨਾਲ ਮਿਲ ਕੇ ਜੋ ਕੰਮ ਚੱਲਦਾ ਸੀਗਾ, ਲੋਕਾਂ ਨੇ ਵੋਟਾਂ ਨੂੰ ਨਹੀਂ ਪਾਈਆਂ, ਨਕਾਰ ਤੇ ਆਪਣੀਆਂ ਸੀਟਾਂ ਵੀ ਹਾਰ ਗਏ ਸਾਰਾ ਕੁਝ। ਪਰ ਨਵੇਂ ਪ੍ਰਧਾਨ ਮੰਤਰੀ ਤੇ ਬਹੁਤ ਆਸ ਆ, ਪਰ ਅਮਰੀਕਾ ਵੱਲੋਂ ਲਾਏ ਹੋਏ ਟੈਰਿਫ ਕਨੇਡਾ ਦੀ ਇਕੋਨਮੀ ਲਈ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ। ਇਕਤਾਲੀ ਹਜ਼ਾਰ ਜੌਬ ਦਾ ਜਾਣਾ ਬਹੁਤ ਵੱਡਾ ਫੈਕਟਰ ਆ ਕਨੇਡਾ ਦੀ ਇਕੋਨਮੀ ਲਈ। ਖਾਸ ਕਰਕੇ ਇਹਦੇ ਵਿੱਚ ਜਿੰਨੇ ਵੀ ਰੇਸ਼ੋ ਦੱਸਿਆ ਵਾ ਵੀ ਜਿਹੜੇ ਬੱਚੇ ਨੇ ਨਾ, ਉਹਨਾਂ ਲਈ ਬਹੁਤ ਮੁਸ਼ਕਲ ਆ ਰਹੀ ਆ, ਉਹਨਾਂ ਨੂੰ ਜੌਬਸ ਨਹੀਂ ਕਨੇਡਾ ਦੇ ਵਿੱਚ ਮਿਲਦੀ ਜਿਹੜੇ ਬੋਰਨ ਬੱਚੇ ਨੇ। ਅਤੇ ਨਹੀਂ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਬੱਚੇ ਦੋ ਤਿੰਨ ਮਹੀਨੇ ਕੰਮ ਕਰ ਲੈਂਦੇ ਹੁੰਦੇ ਸੀਗੇ, ਆਪਣੀ ਪਾਕਟ ਮਨੀ ਬਣਾ ਲੈਣੀ। ਕੋਈ ਪੇਰੈਂਟਸ ਨੂੰ ਕੋਈ ਲਾਲਚ ਨਹੀਂ ਸੀ ਹੁੰਦਾ ਵੀ ਹਾਂ ਵੀ ਆ ਬੱਚਿਆਂ ਦੀ ਪਾਕਟ ਮਨੀ ਆ ਜੀ, ਅਸੀਂ ਉਹਨੂੰ ਯੂਜ਼ ਕਰਨੀ ਹੈ। ਪੇਰੈਂਟਸ ਇਹੀ ਸੋਚਦੇ ਹੁੰਦੇ ਸੀ ਵੀ ਚਲੋ ਬੱਚਾ ਕੰਮ ਤੇ ਗਿਆ ਤੇ ਵਧੀਆ ਆਪਣਾ ਆਪਣੇ ਜੋਗਾ ਕਰ ਲੂਗਾ ਕੁਛ, ਤੇ ਇਹਨੂੰ ਆਦਤ ਪੈ ਜੂਗੀ ਵੀ ਕੰਮ ਕਰਨਾ ਕੀ ਹੈ, ਮਨੀ ਦੀ ਵੈਲਿਊ ਕੀ ਹੈ। ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜੂ ਵੀ ਉਹ ਕੰਮ ਕਰਨਗੇ, ਖੁਸ਼ ਹੋਣਗੇ, ਆਪਣਾ ਖਰਚਾ ਆਪ ਕਰਨਗੇ ਤੇ ਥੋੜੀ ਥੋੜੀ ਉਹਨਾਂ ਨੂੰ ਕੰਮ ਦੀ ਆਦਤ ਪਊਗੀ। ਚਾਹੇ ਜਿੰਨਾ ਮਰਜ਼ੀ ਰਿਚ ਹੋ ਲਈਏ ਆਪਾਂ ਬਾਹਰਲੀਆਂ ਕੰਟਰੀਆਂ ਵਿੱਚ ਆ ਕੇ, ਜਿੱਡੇ ਜਿੱਡੇ ਮਰਜ਼ੀ ਸਾਡੇ ਵੱਡੇ ਬਿਜ਼ਨਸ ਨੇ, ਇੱਕ ਦਿਨ ਆਪਾਂ ਨੇ ਦੁਨੀਆ ਤੋਂ ਤੁਰ ਜਾਣਾ, ਫਿਰ ਉਹ ਬਿਜ਼ਨਸ ਵੀ ਉਹਨਾਂ ਦੇ ਸਾਹਮਣੇ ਨੇ, ਹੋਰ ਜੌਬਸ ਵੱਡੀਆਂ ਉਹਨਾਂ ਨੇ ਕਰਨੀਆਂ। ਕੋਈ ਕਹਿੰਦਾ ਮੈਂ ਡਾਕਟਰ ਬਣਾਉਣਾ, ਕੋਈ ਕਹਿੰਦਾ ਵਕੀਲ ਬਣਾਉਣਾ, ਕੋਈ ਕਹਿੰਦਾ ਇੰਜੀਨੀਅਰ ਬਣਾਉਣਾ। ਪਰ ਜਿਹੜੀ ਇਹ ਸੋਲਾਂ ਸਤਾਰਾਂ ਅਠਾਰਾਂ ਉੱਨੀ ਸਾਲ ਦੀ ਉਮਰ ਆ, ਜੇ ਇਹਦੇ ਵਿੱਚ ਬੱਚੇ ਵਿਹਲੇ ਰਹਿ ਗਏ, ਇਹਨਾਂ ਨੂੰ ਕੰਮ ਨਾ ਮਿਲੇ, ਇਕਤਾਲੀ ਹਜ਼ਾਰ ਜੌਬ ਦਾ ਜਾਣਾ ਬਹੁਤ ਵੱਡੀ ਲੋਕਾਂ ਵਿੱਚ ਚਿੰਤਾ ਪਾਈ ਜਾਂਦੀ ਹੈ। ਕੋਈ ਬਹੁਤ ਲੋਕ ਦੋਸ਼ ਨੇ, ਦੋਸ਼ ਦੇ ਰਹੇ ਨੇ ਇੰਟਰਨੈਸ਼ਨਲ ਸਟੂਡੈਂਟ ਨੂੰ ਵੀ ਹਾਂ ਵੀ ਉਹਨਾਂ ਨੇ ਕਰਕੇ ਜੌਬ ਚਲ ਗਈਆਂ, ਉਹਨਾਂ ਦਾ ਆਪਣਾ ਫੈਕਟਰ ਆ। ਬਹੁਤ ਇਹੋ ਜਿਹੀਆਂ ਜੌਬ ਨੇ ਜਿਹੜੀਆਂ ਸਿਰਫ ਬਾਹਰੋਂ ਆਏ ਜਿਹੜੇ ਬੰਦੇ ਨੇ ਉਹੀ ਕੰਮ ਕਰਦੇ ਨੇ। ਉਹਨੂੰ ਆਪਾਂ ਕਹਿ ਲਈਏ ਕੰਸਟਰਕਸ਼ਨ ਦੀ ਜੌਬ ਕਹਿ ਲਈਏ, ਵੇਅਰ ਹਾਊਸਾਂ ਦੀ ਜੌਬ ਕਹਿ ਲਈਏ, ਫੈਕਟਰੀਜ਼, ਹੋਰ ਬਹੁਤ ਇਹੋ ਜਿਹੇ ਜੌਬ ਨੇ ਜਿਹੜੀਆਂ ਇੱਥੇ ਦੇ ਬੋਰਨ ਬੱਚੇ ਨਹੀਂ ਕਰਦੇ। ਪਰ ਮੈਕਡੋਨਲਡ ਦੇ ਵਿੱਚ, ਆਪਣਾ ਟਿਮ ਹੋਰਟਨ ਦੇ ਵਿੱਚ, ਸਬਵੇ ਤੇ ਹੋਰ ਤੁਹਾਡੇ ਕਿੰਨੇ ਵੇਅਰ ਹਾਊਸ ਦਾ ਸੁਪਰ ਸੁਪਰ ਸਟੋਰ ਹੋ ਗਿਆ, ਵਾਲਮਾਰਟ ਹੋ ਗਿਆ, ਬਹੁਤ ਇਹੋ ਜਿਹੀਆਂ ਲੱਖਾਂ ਜੌਬਸ ਨੇ ਜਿੱਥੇ ਦਸ ਘੰਟੇ ਵੀਹ ਘੰਟੇ ਜੇ ਬੱਚਿਆਂ ਨੂੰ ਕਰਨ ਨੂੰ ਮਿਲੇ ਤਾਂ ਕੁਛ ਨਾ ਕੁਛ ਉਹਨਾਂ ਨੂੰ ਆਦਤ ਪੈ ਸਕਦੀ ਹੈ। ਜਿਹੜੇ ਬੱਚੇ ਕੰਮ ਨਹੀਂ ਕਰਦੇ ਆ ਉਮਰ ਦੇ ਵਿੱਚ, ਉਹ ਫੋਨ ਤੇ ਲੱਗੇ ਰਹਿਣਾ, ਕਰਨ ਵੀ ਕੀ, ਇੱਕ ਕਮਰੇ ਚੋਂ ਦੂਜੇ ਕਮਰੇ 'ਚ, ਦੂਜੇ ਕਮਰੇ, ਤੀਜੇ ਕਮਰੇ। ਜਿਹੜਾ ਨੇ ਚਲੋ ਬੱਚੇ ਗੇਮਾਂ ਖੇਡਦੇ ਨੇ, ਕੋਈ ਬਾਸਕਟਬਾਲ ਖੇਡਣ ਚੱਲ ਜਾਂਦਾ, ਕੋਈ ਜਿੰਮ ਦੀ ਆਦਤ ਹੈਗੀ ਹੈ, ਕੋਈ ਜਿੰਮ ਦੇ ਵਿੱਚ ਚੱਲ ਜਾਂਦਾ। ਪਰ ਜਿਹੜੇ ਬੱਚਿਆਂ ਕੋਲ ਕਰਨ ਨੂੰ ਕੁਝ ਨਹੀਂ ਹੈਗਾ, ਉਹਨਾਂ ਦੇ ਪੇਰੈਂਟਸ ਬਹੁਤ ਜ਼ਿਆਦਾ, ਕਿਉਂਕਿ ਛੇ ਦਿਨ ਕੰਮ ਕਰ ਰਹੇ, ਕੋਈ ਪੰਜ ਦਿਨ, ਕਈ ਤਾਂ ਸੱਤੇ ਦਿਨ ਕੰਮ ਕਰ ਰਹੇ ਨੇ ਆਪਣੇ ਬੱਚਿਆਂ ਵਾਸਤੇ। ਕਈਆਂ ਕੋਲ ਸਿਰ ਤੇ ਆਪਣੀ ਛੱਤ ਹੈਗੀ ਹੈ, ਕਈਆਂ ਕੋਲ ਵਿਚਾਰਿਆਂ ਕੋਲ ਅਜੇ ਤੱਕ ਆਪਣੇ ਘਰ ਤੱਕ ਨਹੀਂ ਲਿਆ ਹੋਇਆ ਕੈਨੇਡਾ ਦੇ ਵਿੱਚ। ਚਲੋ ਉਹਨਾਂ ਨੂੰ ਹੁੰਦਾ ਵੀ ਸਾਡੇ ਬੱਚੇ ਪੜ੍ਹਨਗੇ, ਚੰਗੇ ਉਹਦੇ ਵਿੱਚ ਜਾਣਗੇ ਤੇ ਚੰਗਾ ਕੱਲ੍ਹ ਨੂੰ ਸਾਡੇ ਬੱਚਿਆਂ ਦਾ ਫਿਊਚਰ ਹੋਊਗਾ। ਪਰ ਇਸ ਉਮਰ ਦੇ ਵਿੱਚ ਇਹ ਬੱਚਿਆਂ ਦਾ ਵਿਹਲਾ ਹੋਣਾ, ਇਹਦਾ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਮੈਡੀਕਲ ਸਿਸਟਮ ਤੇ ਵੀ ਬੋਝ ਵਧੇਗਾ ਕਿ ਇਹ ਬੱਚੇ ਇੰਨਾ ਸਰਵਾਈਵ ਕਰ ਲੈਣਗੇ ਵੀ ਦੂਜੇ ਜਿਹੜੇ ਕੰਟਰੀਆਂ ਤੋਂ ਬੱਚੇ ਆਉਂਦੇ ਉਹਨਾਂ ਨੂੰ ਕੰਪੀਟੀਸ਼ਨ ਦੇ ਸਕਣਗੇ? ਨਹੀਂ, ਬਹੁਤ ਔਖਾ ਇਹਨਾਂ ਦਾ ਵੀ ਇੱਥੇ ਦੇ ਬੱਚੇ ਜਿਹੜੇ ਇੰਨੇ ਸੌਫਟ ਆ, ਲੋਕ ਕਹਿੰਦੇ ਵੀ ਉਹਨਾਂ ਦੇ ਮੁਕਾਬਲੇ ਨਹੀਂ ਕਰ ਸਕਦੇ, ਜਿਹੜੇ ਬਾਹਰੋਂ ਆਏ ਉਹ ਜ਼ਿਆਦਾ ਸਟਰਗਲ ਕਰਦੇ ਨੇ। ਪੜ੍ਹਨ ਜੌਬ ਨਾ ਦੇਣਾ ਜਾਂ ਜੌਬ ਨਾ ਮਿਲਣਾ, ਇਹਦੇ ਵਿੱਚ ਆਪਾਂ ਜੇ ਕਹੀਏ ਵੀ EMPLOYER EMPLOYER ਵੀ ਜ਼ਿੰਮੇਵਾਰਾਂ ਜਿਹੜੇ ਸਿਸਟਮ ਦੀ ਦੁਰਵਰਤੋਂ ਕਰ ਰਹੇ ਨੇ। ਸਭ ਨੂੰ ਪਤਾ ਵੀ ਕੋ ਸਟੂਡੈਂਟ ਨੇ ਇੰਟਰਨੈਸ਼ਨਲ ਜਿਨ੍ਹਾਂ ਨੇ ਆਉਣਾ ਹੈ ਤੇ ਆ ਕੇ ਉਹਨਾਂ ਨੇ ਬੋਲਣਾ ਵੀ ਨਹੀਂ ਹੈਗਾ, ਸੱਤੇ ਦਿਨ ਕੰਮ ਕਰਨਾ, ਛੇ ਦਿਨ ਕੰਮ ਕਰਨਾ, ਘੱਟ ਪੇ ਤੇ ਵੀ ਕੰਮ ਕਰਨਾ, ਕੋਈ ਬਿਮਾਰੀ ਠਮਾਰੀ ਦਾ ਬਹਾਨਾ ਵੀ ਲਾਉਣਾ, ਸਾਰਾ ਕੁਝ ਕਰਨਾ। ਕਹਿੰਦੇ ਵੀ ਇੱਥੇ ਦੇ ਜਿਹੜੇ ਬੋਰਨ ਬੱਚੇ ਆ, ਕਹਿੰਦੇ ਬਹੁਤ ਜ਼ਿਆਦਾ ਕਿੰਤੂ ਪਰੰਤੂ ਕਰਦੇ ਨੇ, ਇਹ ਰਿਸਪੌਂਸੀਬਲ ਪਰਸਨ ਨਹੀਂ ਹੈਗੇ, ਇਹਦੇ ਕਰਕੇ ਅਸੀਂ ਇਹਨਾਂ ਦੋਨੇ ਸਸਤੀ ਲੇਬਰ ਕਿਹਨੂੰ ਨਹੀਂ ਚਾਹੀਦੀ? EMPLOYER ਨੇ ਤਾਂ ਉਹਦੀ ਦੁਰਵਰਤੋਂ ਦੇਖੋ ਕਰਨੀ ਓ ਕਰਨੀ ਹੈ, ਪਰ ਸਭ ਤੋਂ ਬੜਾ ਦੋਸ਼ ਇਹ ਸਿਸਟਮ ਦਾ ਜਿਹੜਾ ਅਲਾਉ ਕਰਦਾ ਕਿਸੇ ਨੂੰ ਵੀ ਦੂਏ ਬੱਚੇ ਦੀ ਜੌਬ ਆ ਜਿਹੜੀ ਕੋਈ ਦੂਆ ਬੱਚਾ ਲੈ ਰਿਹਾ, ਉਹ ਸਿਸਟਮ ਨੂੰ ਕਰਨਾ ਚਾਹੀਦਾ ਇਹਨੂੰ ਸ਼ੁਰੂ ਤੋਂ ਹੀ, ਚਾਹੇ ਫੈਡਰਲ ਲੈਵਲ ਤੇ ਹੋਵੇ, ਚਾਹੇ ਸਾਡੇ ਤਿੰਨੇ ਤਰ੍ਹਾਂ ਦੀਆਂ ਸਰਕਾਰਾਂ ਨੇ, ਚਾਹੇ ਸਾਡੀ ਸਿਟੀ ਦੀ ਹੋਵੇ, ਚਾਹੇ ਪ੍ਰੋਵਿੰਸ ਦੀ ਹੋਵੇ, ਇਹਨੂੰ ਕਿਸੇ ਨਾ ਤਰ੍ਹਾਂ ਕਾਨੂੰਨ ਨਵੇਂ ਤਰੀਕੇ ਨਾਲ ਬਣਨ ਵਾਲੇ ਨੇ। ਇੰਨਾ ਜ਼ਿਆਦਾ ਮਤਲਬ ਕੈਸ਼ ਤੇ ਕੰਮ ਚੱਲ ਰਿਹਾ, ਆਪਾਂ ਨੂੰ ਸਭ ਨੂੰ ਪਤਾ, ਉਹਦੇ ਕਰਕੇ ਕਨੇਡਾ ਦੀ ਇਕੋਨਮੀ, ਟੈਕਸ ਦਾ ਸਿਸਟਮ ਸਾਰਾ ਕੁਝ ਉਲਝ ਰਿਹਾ। ਗੱਲ ਫੇਰ ਮੁੜ ਕੇ ਆਪਾਂ ਉੱਥੇ ਲਿਆਈਏ ਜਿਹੜੀ ਇਕਤਾਲੀ ਹਜ਼ਾਰ ਜੌਬ ਦਾ ਜਾਣਾ ਤੇ ਇੱਥੇ ਦੇ ਬੋਰਨ ਬੱਚਿਆਂ ਨੂੰ ਕੰਮ ਨਾ ਮਿਲਣਾ, ਇਹ ਬਹੁਤ ਹੀ ਆਉਣ ਵਾਲਾ ਟਾਈਮ ਚਿੰਤਾ ਦਾ ਵਿਸ਼ਾ ਹੈ ਕਿ ਸਰਕਾਰ ਇਹਦੇ ਬਾਰੇ ਸੋਚੂਗੀ, ਚਾਹੇ ਤੁਹਾਡੀ ਪ੍ਰੋਵਿੰਸ ਦੀ ਸਰਕਾਰ ਆ, ਕੋਈ ਸਟੇਟ ਦੀ, ਚਾਹੇ ਤੁਹਾਡੀ ਫੈਡਰਲ ਸਰਕਾਰ ਆ। ਇਹ ਇੱਕ ਬਹੁਤ ਵੱਡਾ ਸਬਜੈਕਟ ਆ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕੀ ਲੱਗਦਾ, ਤੁਹਾਡੇ ਬੱਚੇ ਘਰਾਂ ਦੇ ਵਿੱਚ ਵਿਹਲੇ ਬੈਠੇ ਜਾਂ ਉਹਨਾਂ ਨੂੰ ਕੰਮ ਮਿਲਦਾ? ਬਹੁਤ ਬੰਦੇ ਇਹ ਵੀ ਗੱਲਬਾਤ ਕਹਿੰਦੇ ਨੇ, ਕਹਿੰਦੇ ਲੈ ਲੈ ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਦੀ ਤਾਂ ਕੈਨੇਡਾ ਵਿੱਚ ਘਾਟ ਹੀ ਕੋਈ ਨਹੀਂ, ਕੰਮ ਬਹੁਤ ਆ। ਦੇਖੋ ਜਿਹੜਾ ਤਾਂ ਕੰਮ ਜਿਹਦਾ ਚੱਲਦਾ, ਜਿਹੜਾ ਕਰ ਰਿਹਾ, ਉਹਨੂੰ ਸਾਰਾ ਕੁਝ ਇਸ ਤਰ੍ਹਾਂ ਹੀ ਦਿਖਣਾ। ਪਰ ਬਹੁਤ ਬੰਦੇ ਇਹੋ ਜਿਹੇ ਨੇ, ਦੇਖ ਕੇ ਦੇਖੋ, ਉਹ ਕਹਿੰਦੇ ਅਸੀਂ ਰਜ਼ਮੇ ਦਿੰਦੇ ਆ, ਸਾਨੂੰ ਰਜ਼ਮਿਆਂ ਦਾ ਤਾਂ ਕੰਮ ਰਿਹਾ ਨਹੀਂ ਹੈਗਾ। ਜੇ ਆਪਾਂ ਆਪਣੇ ਗੱਲਬਾਤ ਕਰੀਏ, ਜਿਹੜੇ ਆਪਣੇ ਜ਼ਿਆਦਾ ਜੌਬਸ ਪੈਦਾ ਕਰਦੇ ਨੇ, ਉੱਥੇ ਤਾਂ ਸਿਫਾਰਸ਼ ਵਾਲਾ ਕੰਮ ਹੋ ਗਿਆ ਵੀ ਦੂ ਦੂਜੇ ਲਵਾ ਇੱਕ ਬੰਦਾ ਵਿੱਚ ਆ ਗਿਆ, ਉਹ ਦੂਜੇ ਬੰਦੇ ਨੂੰ ਫਸਣ ਨਹੀਂ ਦਿੰਦੇ ਕਿਸੇ ਵੀ ਕੰਮ ਦੇ ਵਿੱਚ, ਹਾਂ ਵੀ ਆਪਾਂ ਆਪਣੇ ਬੰਦੇ ਨੂੰ ਹੀ ਲਵਾਉਣਾ। ਇਹ ਬਹੁਤ ਵੱਡਾ ਇੱਕ ਨਵਾਂ ਸਿਸਟਮ ਕੈਨੇਡਾ 'ਚ ਪਿਛਲੇ ਪੰਜ ਸੱਤ ਸਾਲਾਂ ਚੱਲ ਪਿਆ, ਪਹਿਲਾਂ ਇੰਨਾ ਕੁਝ ਨਹੀਂ ਸੀ ਹੁੰਦਾ ਹੈਗਾ। ਪਰ ਸਭ ਜਿਹੜੇ ਬੰਦੇ ਵੱਡੇ ਵੀ ਨੇ, ਚਾਹੇ ਬਿਜ਼ਨਸਮੈਨ ਵੀ ਨੇ, ਅਮੀਰ ਵੀ ਨੇ, ਚਾਹੇ ਆਮ ਦਰਜੇ ਦੇ ਨੇ, ਬੱਚਿਆਂ ਦਾ ਫਿਕਰ ਦਾ ਫਿਊਚਰ ਵਿੱਚ ਸਾਰਿਆਂ ਨੂੰ ਹੋਣਾ। ਜੇ ਬੱਚੇ ਆਪਾਂ ਨੇ ਆਹ ਲਾਇਕ ਨਾ ਬਣਾਏ ਵੀ ਉਹ ਥੋੜੀ ਬਹੁਤੀ ਜ਼ਿੰਮੇਵਾਰੀ ਚੱਕ ਸਕਣ ਜਾਂ ਆਪਣਾ ਕੰਮ ਆਪ ਕਰ ਸਕਣ, ਇਹ ਸਾਰਿਆਂ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣੂਗਾ ਆਉਣ ਵਾਲੇ ਦਿਨਾਂ ਵਿੱਚ। ਇਹ ਤੇ ਹੋਰ ਵੀ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਸੀਂ ਵੀ ਇਸ ਇਸ਼ੂ ਦੇ ਵਿੱਚੋਂ ਲੰਘ ਰਹੇ ਆ, ਜਿਹੜੇ ਕੈਨੇਡਾ ਜਾਂ ਦੂਜੀਆਂ ਕੰਟਰੀਆਂ ਦੇ ਵਿੱਚ ਜਿਹੜੇ ਰਹਿ ਰਹੇ ਆ, ਅਮਰੀਕਾ ਦੇ ਵਿੱਚ ਰਹਿ ਰਹੇ ਆ, ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਆ, ਨਿਊਜ਼ੀਲੈਂਡ ਦੇ ਵਿੱਚ, ਇੰਗਲੈਂਡ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਰਹਿ ਰਹੇ ਆ ਜਿਹੜੇ ਪੇਰੈਂਟਸ, ਉੱਥੇ ਵੀ ਜਿਹੜੇ ਬੱਚੇ ਸੋਲਾਂ, ਸਤਾਰਾਂ, ਅਠਾਰਾਂ ਸਾਲ ਦੇ, ਉੱਨੀ ਸਾਲ ਦੇ ਬੱਚਿਆਂ ਨੂੰ ਜੌਬਸ ਨਹੀਂ ਮਿਲ ਰਹੀਆਂ ਹੈਗੀਆਂ। ਸਾਡੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਪਾਈ ਜਾ ਰਹੀ ਹੈ। ਦੂਜੀਆਂ ਕੰਟਰੀਆਂ ਵਾਲੇ ਵੀ ਕਮੈਂਟ ਕਰਕੇ ਜਰੂਰ ਦੱਸਿਓ। ਰੇਡੀਓ ਐਫਐਮ ਤੋਂ ਮੈਂ ਤੁਹਾਡਾ ਹੋਸਟ ਜਗਦੀਪ ਸਿੰਘ ਰੰਧਾਵਾ, ਅਗਲੇ ਹਫਤੇ ਫੇਰ ਗੱਲਬਾਤ ਕਰਾਂਗੇ। Thank you ਸਾਰਿਆਂ ਦਾ।